ਹਾਂਜੀ, ਕਿਵੇਂ ਹੋ ਜੀ ਸਾਰੇ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫੈਂਡੀ ਸਿਲਕ ਸੂਟ ਦੀ ਸਟਿਚਿੰਗ ਕਰਨਾ ਸਿੱਖਾਂਗੇ। ਲਾਈਨਿੰਗ ਵਾਲਾ ਸੂਟ ਹੈ, ਹੈਵੀ ਵਰਕ ਕੀਤਾ ਹੋਇਆ ਹੈ ਤੇ ਇਹ ਆਪਣੇ ਕੋਲੇ ਲਾਈਨਿੰਗ ਦਾ ਫਰੰਟ ਪਾਰਟ ਹੈ। ਪਹਿਲਾਂ ਇਹਦੇ ਉੱਤੇ ਕੱਚੀ ਸਿਲਾਈ ਲਗਾ ਲਾਂਗੇ। ਜਿਸ ਵੀ ਮੇਰੀ ਭੈਣ ਨੇ ਕਟਿੰਗ ਵਾਲੀ ਵੀਡੀਓ ਨਹੀਂ ਵੇਖੀ, ਉਹ ਪਲੀਜ਼ ਚੈਨਲ ਤੇ ਜਾ ਕੇ ਕਟਿੰਗ ਵਾਲੀ ਵੀਡੀਓ ਜ਼ਰੂਰ ਵੇਖਿਆ ਜੀ, ਫਿਰ ਤੁਹਾਨੂੰ ਸਮਝ ਆਊਗੀ ਕਿ ਆਪਾਂ ਲਾਈਨਿੰਗ ਵਾਲੇ ਸੂਟ ਦੀ ਕਿੱਦਾਂ ਕਟਿੰਗ ਕਰਦੇ ਹਾਂ। ਠੀਕ ਹੈ, ਕੋਈ ਵੀ ਵੀਡੀਓ ਜਾ ਕੇ ਵੇਖਿਆ ਜੀ, ਕਟਿੰਗ ਦਾ ਪਤਾ ਲੱਗ ਜੂਗਾ ਤੇ ਉਸ ਤੋਂ ਬਾਅਦ ਹੀ ਤੁਹਾਨੂੰ ਸਟਿਚਿੰਗ ਦੀ ਸਮਝ ਆਉਣੀ ਹੈ ਜੀ। ਘੇਰੇ ਨੂੰ ਫੋਲਡ ਕਰ ਲਾਂਗੇ। ਜ਼ਿਆਦਾਤਰ ਪ੍ਰੋਬਲਮ ਸਲਿੱਪਰੀ ਕੱਪੜਿਆਂ ਦੇ ਵਿੱਚ ਹੀ ਭੈਣਾਂ ਨੂੰ ਬਹੁਤ ਜ਼ਿਆਦਾ ਆਉਂਦੀ ਆ। ਥੱਲੇ ਆਪਾਂ ਲਾਈਨਿੰਗ ਵਾਲਾ ਪਾਰਟ ਰੱਖਿਆ, ਇਹਦੇ ਉੱਪਰ ਸਿੱਧਾ ਕਰਕੇ ਆਪਾਂ ਮੇਨ ਫੈਬਰਿਕ ਨੂੰ ਰੱਖਣਾ ਔਰ ਕਿਨਾਰੀ ਕਿਨਾਰੀ ਤੇ ਸਿਲਾਈ ਲਗਾ ਲਾਂਗੇ, ਲਾਈਨਿੰਗ ਨੂੰ ਫਿਕਸ ਕਰ ਲਾਂਗੇ। ਪੂਰੀ ਹੀ ਲਾਈਨਿੰਗ ਨੂੰ ਆਪਾਂ ਬੜੇ ਹੀ ਧਿਆਨ ਨਾਲ ਅਟੈਚ ਕਰਨਾ ਹੈ। ਜਦੋਂ ਵੀ ਤੁਸੀਂ ਲਾਈਨਿੰਗ ਨੂੰ ਅਟੈਚ ਕਰਨਾ, ਹਮੇਸ਼ਾ ਹੀ ਮੇਨ ਫੈਬਰਿਕ ਨੂੰ ਉੱਪਰ ਰੱਖਿਆ ਕਰੋ ਔਰ ਲਾਈਨਿੰਗ ਨੂੰ ਥੱਲੇ ਪਾਸੇ ਰੱਖ ਕੇ ਫਿਰ ਸਿਲਾਈ ਲਗਾਉਣੀ ਆ। ਤੁਸੀਂ ਚਾਹੋ ਤਾਂ ਹੱਥ ਨਾਲ ਵੀ ਕੱਚਾ ਕਰ ਸਕਦੇ ਹੋ ਥੱਲੇ ਰੱਖ ਕੇ, ਲੇਕਿਨ ਉਸ ਤੇ ਥੋੜਾ ਜਿਹਾ ਜ਼ਿਆਦਾ ਟਾਈਮ ਲੱਗਦਾ। ਸਿਲਾਈ ਆਪਾਂ ਜਦੋਂ ਇਹਦੇ ਤੇ ਕੱਚੀ ਸਿਲਾਈ ਕਰਦੇ ਆ ਨਾ, ਉਦੋਂ ਵਧੀਆ ਤਰੀਕੇ ਨਾਲ ਫਿਕਸ ਹੋ ਜਾਂਦੀ ਹੈ ਲਾਈਨਿੰਗ। ਧਿਆਨ ਰਵੇ, ਨਾ ਤਾਂ ਤੁਸੀਂ ਲਾਈਨਿੰਗ ਖਿੱਚਣੀ ਆ, ਨਾ ਹੀ ਆਪਾਂ ਮੇਨ ਕੱਪੜਾ ਖਿੱਚਣਾ, ਠੀਕ ਹੈ, ਕਿਉਂਕਿ ਆਪਣੀ ਕਟਿੰਗ ਹੈ ਜਿਹੜੀ ਉਹ ਪਰਫੈਕਟ ਹੋਈ ਆ ਤੇ ਜੇ ਤੁਸੀਂ ਖਿੱਚੋਗੇ ਤਾਂ ਵੱਧ ਘੱਟ ਹੋ ਸਕਦਾ। ਚੰਗੀ ਤਰ੍ਹਾਂ ਕੱਟ ਨਾਲ ਕੱਟ ਨੂੰ ਮਿਲਾਉਣਾ ਹੈ। ਬੜੇ ਹੀ ਆਸਾਨੀ ਨਾਲ ਤੁਸੀਂ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਸਿੱਖ ਲਓਗੇ ਜੀ। ਫਰੰਟ ਨੈਕ ਆਪਾਂ ਚੌਰਸ ਬਣਾਉਣਾ, ਜਿੱਥੇ ਜਿੱਥੇ ਆਪਣੇ ਮੋਤੀ ਆ ਰਹੇ ਆ ਉੱਥੇ ਉੱਥੇ ਉਹਨਾਂ ਮੋਤੀਆਂ ਨੂੰ ਆਪਾਂ ਤੋੜ ਲਾਂਗੇ ਕਿਸੇ ਵੀ ਹੈਵੀ ਚੀਜ਼ ਨਾਲ। ਤੇ ਧਿਆਨ ਰਵੇ ਕਿ ਬੁਕਰਮ ਤੇ ਸਿਲਾਈ ਨਹੀਂ ਲੱਗਣੀ ਚਾਹੀਦੀ, ਕਿਨਾਰੀ ਕਿਨਾਰੀ ਤੇ ਸਿਲਾਈ ਲਗਾਉਣੀ ਆ। ਕੱਪੜੇ ਨੂੰ ਸੈੱਟ ਕਰਦੇ ਜਾਣਾ ਹੈ।
ਐਕਸਟਰਾ ਕੱਪੜੇ ਨੂੰ ਕੱਟ ਕਰ ਲਾਂਗੇ। ਇੱਕ ਇੱਕ ਪੈਰ ਦਾ ਮਾਰਜਨ ਜ਼ਰੂਰ ਛੱਡਣਾ, ਬਿਲਕੁਲ ਕਿਨਾਰੀ ਤੋਂ ਹੀ ਕੱਟ ਨਹੀਂ ਕਰਨਾ, ਠੀਕ ਹੈ। ਔਰ ਛੋਟੇ ਛੋਟੇ ਕੱਟ ਜ਼ਰੂਰ ਲਗਾਵਾਂਗੇ। ਨੈਕ ਪਲਟਾਣਾ ਸੌਖਾ ਹੋ ਜਾਂਦਾ। ਇਦਾਂ ਗਲੇ ਨੂੰ ਪਲਟਾ ਲਾਂਗੇ। ਪਲਟਾਉਣ ਤੋਂ ਬਾਅਦ ਇੱਕ ਕਿਨਾਰੀ ਤੇ ਸਿਲਾਈ ਲਗਾ ਲਾਂਗੇ। ਇਹਦੇ ਨਾਲ ਕੀ ਹੈ ਜੀ, ਜਿਹੜੀ ਆਪਣੀ ਨੈਕ ਦੇ ਵਿੱਚ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ। ਨੈਕ ਆਪਣਾ ਰੈਡੀ ਹੋ ਗਿਆ ਜੀ। ਹੁਣ ਪਾਵਾਂਗੇ ਆਪਾਂ ਪਲੇਟਾਂ। ਤੇ ਸਲਿੱਪਰੀ ਕੱਪੜੇ ਦੇ ਵਿੱਚ ਜਿਨ੍ਹਾਂ ਨੂੰ ਪਲੇਟਾਂ ਪਾਉਣਾ ਔਖਾ ਲੱਗਦਾ ਹੈ, ਉਹ ਬੜੇ ਧਿਆਨ ਨਾਲ ਦੇਖਿਓ ਜੀ। ਦੇਖੋ, ਹੱਥ ਨੂੰ ਆਪਾਂ ਇਦਾਂ ਰੱਖਣਾ ਹੈ ਤਾਂ ਜੋ ਕੱਪੜਾ ਖਿਸਕੇ ਨਾ, ਔਰ ਕੱਚੀ ਸਿਲਾਈ ਲਗਾਉਣੀ ਆ, ਠੀਕ ਹੈ। ਜਿੱਥੇ ਜਿੱਥੇ ਆਪਣੀ ਮਾਰਕਿੰਗ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੀ ਆ, ਉੱਥੇ ਉੱਥੇ ਆਪਾਂ ਕੱਚੀ ਸਿਲਾਈ ਲਗਾਵਾਂਗੇ। ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ ਔਰ ਇਦਾਂ ਕੱਚੀ ਸਿਲਾਈ ਲਗਾਵਾਂਗੇ। ਬਿਗਨਰ ਲਈ ਇਹ ਟ੍ਰਿਕ ਬਹੁਤ ਵਧੀਆ ਰਹਿੰਦੀ ਹੈ ਜੀ। ਨਾਲੇ ਤਾਂ ਫਿਨਿਸ਼ਿੰਗ ਆਉਂਦੀ ਆ, ਮੇਨ ਕੱਪੜਾ ਔਰ ਅਸਤਰ ਜਿਹੜੇ ਹੈ ਜੀ ਫਿਨਿਸ਼ਿੰਗ ਨਾਲ ਅਟੈਚ ਹੋ ਜਾਂਦੇ। ਸਿੱਧੀ ਸਿਲਾਈ ਲਗਾ ਲਾਂਗੇ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਪਲੇਟਾਂ ਪਾਣੀ ਸਟਾਰਟ ਕਰਾਂਗੇ, ਠੀਕ ਹੈ। ਸਭ ਤੋਂ ਪਹਿਲੀ ਪਲੇਟ ਪਾਵਾਂਗੇ ਆਪਾਂ ਮੋਢੇ ਵਾਲੀ। ਪਲੇਟਾਂ ਪਾਉਣ ਲੱਗੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਜੀ ਕਿ ਜਦੋਂ ਵੀ ਤੁਸੀਂ ਪਲੇਟਾਂ ਪਾਉਣੀਆਂ ਨੇ, ਹਮੇਸ਼ਾ ਹੀ ਇੱਕ ਸਾਈਡ ਦੀ ਪਲੇਟਾਂ ਨੂੰ ਕੰਪਲੀਟ ਕਰਿਆ ਕਰੋ। ਇੱਦਾਂ ਨਹੀਂ ਕਰਨਾ ਕਿ ਇੱਕ ਆਪਾਂ ਇੱਧਰ ਮੋਢੇ ਵਾਲੀ ਪਲੇਟ ਪਾ ਲਈ, ਇੱਕ ਉੱਧਰ ਪਾ ਲਈ ਆ, ਠੀਕ ਹੈ। ਹਮੇਸ਼ਾ ਹੀ ਇੱਕ ਸਾਈਡ ਦੀਆਂ ਪਲੇਟਾਂ ਨੂੰ ਕਵਰ ਕਰੋ ਪਹਿਲਾਂ। ਆ ਦੇਖੋ, ਮੋਢੇ ਵਾਲੀ ਪਲੇਟ ਆਪਾਂ ਪਾ ਲਈ ਆ। ਹੁਣ ਆਪਾਂ ਪਾਵਾਂਗੇ ਕਮਰ ਵਾਲੀ ਪਲੇਟ। ਔਰ ਜੋ ਐਕਸਟਰਾ ਥ੍ਰੈਡਸ ਹੁੰਦੇ ਆ ਜੀ, ਉਹਨਾਂ ਨੂੰ ਨਾਲ ਦੇ ਨਾਲ ਹੀ ਕੱਟਦੇ ਜਾਇਆ ਕਰੋ, ਕਿਉਂਕਿ ਐਕਸਟਰਾ ਥ੍ਰੈਡ ਦੇ ਨਾਲ ਨਾ ਫਿਨਿਸ਼ਿੰਗ ਨਹੀਂ ਆਉਂਦੀ ਕੱਪੜੇ ਦੇ ਵਿੱਚ। ਜਦੋਂ ਆਪਾਂ ਕਟਿੰਗ ਕਰ ਦਿੰਨੇ ਆ ਨਾ, ਤਾਂ ਪ੍ਰੋਪਰ ਫਿਨਿਸ਼ਿੰਗ ਬਣੀ ਰਹਿੰਦੀ ਹੈ ਸਿਲਾਈ ਦੇ ਵਿੱਚ। ਹੁਣ ਕਈ ਮੇਰੀ ਭੈਣਾਂ ਕਹਿੰਦੀਆਂ ਨੇ ਕਿ ਉਹਨਾਂ ਦੀ ਸਿਲਾਈ ਦੇ ਵਿੱਚ ਫਿਨਿਸ਼ਿੰਗ ਨਹੀਂ ਆਉਂਦੀ, ਤੇ ਐਕਸਟਰਾ ਥ੍ਰੈਡ ਤੁਸੀਂ ਨਾ ਛੱਡਿਆ ਕਰੋ, ਨਾਲ ਦੇ ਨਾਲ ਹੀ ਕੱਟ ਕਰਦੇ ਰਿਹਾ ਕਰੋ। ਹੁਣ ਪਾਵਾਂਗੇ ਆਪਾਂ ਕਮਰ ਵਾਲੀ ਪਲੇਟ।
ਆ ਦੇਖੋ, ਇਦਾਂ ਪਲੇਟਾਂ ਪਾ ਲਈਆਂ, ਸੇਮ ਹੀ ਆਪਾਂ ਇੱਧਰ ਪਾ ਲਾਂਗੇ। ਪਲੇਟਾਂ ਪਾ ਕੇ ਆਪਾਂ ਫਰੰਟ ਪਾਰਟ ਕੰਪਲੀਟ ਕਰ ਲਿਆ। ਉਸ ਤੋਂ ਬਾਅਦ ਬੈਕ ਪਾਰਟ ਨੂੰ ਕੰਪਲੀਟ ਕਰਾਂਗੇ। ਬੈਕ ਪਾਰਟ ਤੇ ਵੀ ਸੇਮ ਤਰੀਕੇ ਨਾਲ ਸੈਂਟਰ ਦੀ ਸਿਲਾਈ ਕੱਚੀ ਕਰਕੇ ਪਲੇਟਾਂ ਪਾ ਲਈਆਂ। ਪਲੇਟਾਂ ਪਾ ਕੇ ਬਿਲਕੁਲ ਰੈਡੀ ਕਰ ਲਿਆ ਬੈਕ ਪਾਰਟ। ਹੁਣ ਦੇਖੋ, ਆਪਾਂ ਤਾਂ ਇਸ ਕੁੜਤੀ ਦਾ ਬੈਕ ਨੈਕ ਹੈ ਜੀ ਜਿਹੜਾ ਚੋਰਸ ਨੈਕ ਬਣਾਉਣਾ। ਹੁਣ ਜਿਸ ਵੀ ਮੇਰੀ ਭੈਣ ਨੇ ਬੈਕ ਵਾਲਾ ਨੈਕ ਹੈ ਜੀ ਰਾਉਂਡ ਬਣਾਉਣਾ, ਉਹਨਾਂ ਲਈ ਇਹ ਮੈਂ ਮੈਥਡ ਦੱਸਣ ਲੱਗੀ ਹਾਂ ਜੀ। ਤੁਸੀਂ ਕੁੜਤੀ ਦਾ ਇੱਕ ਤੀਰਾ ਲੈਣਾ ਫਰੰਟ ਵਾਲੀ ਕੁੜਤੀ ਦਾ ਤੇ ਇਸ ਤਰੀਕੇ ਨਾਲ ਬਰਾਬਰ ਰੱਖਣਾ, ਠੀਕ ਹੈ। ਬਰਾਬਰ ਰੱਖ ਕੇ ਇੱਥੋਂ ਤੱਕ ਦੇਖੋ ਆਪਣਾ ਬਰਾਬਰ ਆ ਰਿਹਾ, ਔਰ ਥੋੜਾ ਜਿਹਾ ਐਕਸਟਰਾ ਲੈ ਕੇ ਜਿੰਨੀ ਵੀ ਨੈਕ ਦੀ ਲੰਬਾਈ ਰੱਖਣੀ ਹੈ ਤੁਸੀਂ ਓਨਾ ਰੱਖ ਕੇ ਨੈਕ ਨੂੰ ਕਟਿੰਗ ਕਰ ਸਕਦੇ ਹੋ, ਠੀਕ ਹੈ। ਆਪਾਂ ਹੁਣ ਚੋਰਸ ਨੈਕ ਬੈਕ ਦਾ ਰੈਡੀ ਕਰ ਲਿਆ, ਜਿਵੇਂ ਆਪਾਂ ਫਰੰਟ ਨੈਕ ਰੈਡੀ ਕੀਤਾ ਸੀ, ਤੇ ਐਕਸਟਰਾ ਕੱਪੜੇ ਨੂੰ ਆਪਾਂ ਕੱਟ ਕਰ ਲਾਂਗੇ, ਛੋਟੇ ਛੋਟੇ ਕੱਟਸ ਲਗਾਵਾਂਗੇ। ਇਹ ਆਪਣਾ ਡੀਪ ਨੈਕ ਹੈ ਜੀ। ਗਲੇ ਨੂੰ ਆਪਾਂ ਇੱਦਾਂ ਰੱਖ ਲੈਣਾ, ਇਹ ਬੈਕ ਪਾਰਟ ਹੈ, ਔਰ ਇਹਦੇ ਉੱਪਰ ਫਰੰਟ ਪਾਰਟ ਨੂੰ ਵੀ ਆਪਾਂ ਇੱਦਾਂ ਰੱਖਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ ਕਿ ਫਰੰਟ ਵਾਲਾ ਨੈਕ ਔਰ ਬੈਕ ਵਾਲਾ ਨੈਕ ਜਦੋਂ ਆਪਣਾ ਡੀਪ ਹੋਵੇ ਤੇ ਆਪਾਂ ਮੋਢਾ ਡਾਊਨ ਨਹੀਂ ਕਰਦੇ ਹੁੰਦੇ, ਨੈਕ ਡਾਊਨ ਕਰਦੇ ਹੁੰਦੇ ਆ, ਠੀਕ ਹੈ ਜੀ। ਬਹੁਤ ਜਲਦੀ ਮੈਂ ਡੀਪ ਨੈਕ ਸੂਟ ਦੀ ਕਟਿੰਗ ਦੀ ਵੀਡੀਓ ਆਪਣੇ ਇਸ ਚੈਨਲ ਤੇ ਅਪਲੋਡ ਕਰੂੰਗੀ ਜੀ, ਜ਼ਰੂਰ ਦੇਖਿਆ ਜੇ ਕਿ ਡੀਪ ਨੈਕ ਸੂਟ ਦੇ ਵਿੱਚ ਕਟਿੰਗ ਆਪਾਂ ਕਿੱਦਾਂ ਕਰਦੇ ਹਾਂ, ਔਰ ਸਟਿਚਿੰਗ ਐਸੇ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਚੁੱਕੀ ਹੈ ਜੀ। ਸਟਿਚਿੰਗ ਤੁਸੀਂ ਸੇਮ ਹੀ ਕਰਨੀ ਆ। ਦੇਖੋ, ਬਿਲਕੁਲ ਚਾਰੇ ਪੱਲਿਆਂ ਨੂੰ ਬਰਾਬਰ ਕਰ ਲਿਆ, ਔਰ ਨੈਕ ਵਾਲੀ ਸਾਈਡ ਤੋਂ 0.75 ਤੋਂ ਲੈ ਕੇ ਅੱਧਾ ਇੰਚ ਤੱਕ ਨੈਕ ਨੂੰ ਆਪਾਂ ਡਾਊਨ ਕਰਨਾ, ਠੀਕ ਹੈ ਜੀ। ਅੱਧੇ ਤੋਂ ਲੈ ਕੇ 0.75 ਇੰਚ ਤੱਕ ਨੈਕ ਨੂੰ ਇਦਾਂ ਤਿਰਛਾ ਕੱਟ ਕਰ ਲਾਂਗੇ। ਇਹਦੇ ਨਾਲ ਕੀ ਹੈ ਜੀ, ਆਪਣੀ ਜਿਹੜੀ ਕੁੜਤੀ ਦੇ ਮੋਢੇ ਆ ਉਹ ਡਿੱਗਦੇ ਨਹੀਂ। ਇਹ ਖਾਸ ਟ੍ਰਿਕ ਹੈ ਜੀ, ਯੂਜ਼ ਕਰਕੇ ਦੇਖਿਓ। ਹੁਣ ਆਪਾਂ ਤੀਰਾ ਜੋੜਾਂਗੇ। ਤੀਰੇ ਨੂੰ ਤੁਸੀਂ ਇੱਦਾਂ ਰੱਖ ਕੇ ਵੀ ਸਿੱਧੀ ਸਿਲਾਈ ਲਗਾ ਸਕਦੇ ਹੋ, ਜਾਂ ਇਸ ਤਰੀਕੇ ਨਾਲ ਜਿਵੇਂ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਦੇਖੋ ਇੱਦਾਂ ਸਿਲਾਈ ਵੀ ਲਗਾ ਸਕਦੇ ਹਾਂ ਸਿੱਧੀ, ਠੀਕ ਹੈ। ਤੇ ਔਰ ਇੱਕ ਤੁਸੀਂ ਇੱਦਾਂ ਲਗਾ ਸਕਦੇ ਹੋ, ਇੱਦਾਂ ਬਿਲਕੁਲ ਬਰਾਬਰ ਰੱਖ ਕੇ ਪੱਟੀ ਨੂੰ ਇੱਦਾਂ ਪਲਟਾ ਲੈਣਾ, ਠੀਕ ਹੈ, ਬੈਕ ਨੈਕ ਨੂੰ, ਔਰ ਸਿਲਾਈ ਲਗਾ ਲਾਂਗੇ।
ਇਹ ਦੇਖੋ ਜੀ, ਮੋਢੇ ਦੀ ਸਿਲਾਈ ਆਪਾਂ ਲਗਾ ਲਈ ਆ। ਸੇਮ ਹੀ ਆਪਾਂ ਦੂਜੀ ਸਿਲਾਈ ਨੂੰ ਵੀ ਕੰਪਲੀਟ ਕਰਾਂਗੇ। ਚੰਗੀ ਤਰ੍ਹਾਂ ਕੋਰਨਰ ਨੂੰ ਕੱਢ ਲਾਂਗੇ ਆਪਾਂ, ਕਿਉਂਕਿ ਬੈਕ ਸਾਈਡ ਔਰ ਫਰੰਟ ਸਾਈਡ ਦੋਨੋਂ ਸਾਈਡ ਹੀ ਬੁਕਰਮ ਹੈ। ਆ ਦੇਖੋ, ਇਸ ਤਰੀਕੇ ਨਾਲ ਆਪਾਂ ਪੱਟੀ ਨੂੰ ਪਲਟਾਇਆ ਸੀ, ਇਦਾਂ ਔਰ ਇਦਾਂ, ਠੀਕ ਹੈ। ਇੱਥੇ ਵੀ ਦੋ ਤਿੰਨ ਵਾਰੀ ਆਪਾਂ ਪੱਕਾ ਕਰ ਲਾਂਗੇ ਗਲੇ ਵਾਲੀ ਸਾਈਡ ਤੋਂ ਔਰ ਫੇਰ ਸਿਲਾਈ ਲਗਾਣੀ ਸਟਾਰਟ ਕਰਾਂਗੇ। ਤੀਰੇ ਦੀ ਸਿਲਾਈ ਲਗਾ ਲਈ ਹੈ ਜੀ। ਹੁਣ ਆਪਾਂ ਫਿਟਿੰਗ ਦੀ ਮਾਰਕਿੰਗ ਦੱਸਾਂਗੇ ਤੁਹਾਨੂੰ। ਵੈਸੇ ਆਪਾਂ ਫਿਟਿੰਗ ਦੀ ਮਾਰਕਿੰਗ ਕੀਤੀ ਹੋਈ ਹੈ। ਤੇ ਦੇਖੋ, ਜਿਹੜੀ ਆਪਾਂ ਸੈਂਟਰ ਦੇ ਵਿੱਚ ਕਰੀਜ਼ ਬਣਾਈ ਹੁੰਦੀ ਹੈ ਨਾ, ਜਿੱਥੇ ਆਪਾਂ ਕੱਚੀ ਸਿਲਾਈ ਲਗਾਈ ਆ, ਉੱਥੋਂ ਆਪਾਂ ਜਿੰਨੀ ਵੀ ਆਪਣੀ ਬ੍ਰੈਸਟ ਹੁੰਦੀ ਆ ਉਹਦਾ ਹਾਫ ਕਰ ਲੈਣਾ, ਹਾਫ ਦਾ ਵੀ ਆਪਾਂ ਹਾਫ ਕਰ ਲਾਂਗੇ। ਜਿਵੇਂ ਇਹਨਾਂ ਦੀ ਬ੍ਰੈਸਟ ਹੈ ਜੀ 18.5, ਇੱਥੋਂ ਹੈ ਜੀ 16.5, ਠੀਕ ਹੈ, ਔਰ ਇੱਥੋਂ ਹੈ ਜੀ 19, ਠੀਕ ਹੈ। ਤੋ ਸੇਮ ਤਰੀਕੇ ਨਾਲ ਦੂਜੀ ਸਾਈਡ ਵੀ ਨਿਸ਼ਾਨ ਲਗਾ ਲਾਂਗੇ। ਫਿਟਿੰਗ ਵਾਲੀ ਸਿਲਾਈ ਲਗਾਉਣ ਲੱਗੇ ਸਭ ਤੋਂ ਖਾਸ ਧਿਆਨ ਰੱਖਣਾ ਹੈ ਜੀ ਕਿ ਕੱਟ ਨਾਲ ਕੱਟ ਜਿਹੜੇ ਹੈ ਜੀ ਆਪਣੇ ਬਿਲਕੁਲ ਬਰਾਬਰ ਹੋਣੇ ਚਾਹੀਦੇ ਆ। ਹਿੱਪ ਦਾ ਕੱਟ ਚੰਗੀ ਤਰ੍ਹਾਂ ਬਰਾਬਰ ਕਰਨਾ ਹੈ। ਜੇ ਤੁਸੀਂ ਹਿੱਪ ਦੇ ਕੱਟ ਨੂੰ ਥੋੜਾ ਬਹੁਤ ਉੱਚਾ ਨੀਵਾਂ ਕਰ ਦੋਗੇ ਤੇ ਤੁਹਾਡੀ ਕੁੜਤੀ ਹੈ ਜੀ ਜਿਹੜੀ ਉਹ ਟੇਢੀ ਜਾਣ ਲੱਗ ਜੂਗੀ, ਠੀਕ ਹੈ। ਤੇ ਜਦੋਂ ਆਪਾਂ ਹਿੱਪ ਵਾਲੇ ਕੱਟ ਨੂੰ ਬਰਾਬਰ ਕਰਦੇ ਆ ਨਾ, ਤਾਂ ਉੱਪਰ ਵਾਲੀ ਸਾਈਡ ਤੋਂ ਨਾ ਅੱਧੇ ਇੰਚ ਦਾ ਫਰਕ ਆਉਂਦਾ ਔਰ ਬੱਖੀ ਵਾਲੀ ਸਾਈਡ ਤੋਂ ਵੀ ਆ ਦੇਖੋ ਇੱਧਰ, ਠੀਕ ਹੈ। ਤੇ ਅੱਧੇ ਇੰਚ ਦਾ ਫਰਕ ਜ਼ਰੂਰ ਆਊਗਾ ਕਿਉਂਕਿ ਮੋਢੇ 'ਚ ਵੀ ਪਲੇਟ ਹੈ ਔਰ ਕਮਰ ਦੇ ਵਿੱਚ ਵੀ ਪਲੇਟ ਹੈ। ਜੇ ਤੁਸੀਂ ਇਹ ਤਿੰਨ ਪਲੇਟਾਂ ਪਾ ਰਹੇ ਹੋ ਨਾ, ਤਾਂ ਇੰਨਾ ਫਰਕ ਤਾਂ ਲਾਜ਼ਮੀ ਹੈ ਜੀ। ਕਮਰ ਵਾਲੀ ਸਾਈਡ ਤੋਂ ਸਿੱਧੀ ਸਿਲਾਈ ਨਹੀਂ ਲਗਾਉਣੀ ਹੁੰਦੀ, ਕਮਰ ਵਾਲੀ ਸਾਈਡ ਤੋਂ ਹਮੇਸ਼ਾ ਹੀ ਘੁਮਾ ਕੇ ਸਿਲਾਈ ਲਗਾਉਣੀ ਆ। ਹਿੱਪ ਤੱਕ ਆ ਕੇ ਇੱਥੋਂ ਦੋ ਤਿੰਨ ਵਾਰੀ ਆਪਾਂ ਪੱਕਾ ਕਰ ਲਾਂਗੇ ਔਰ ਇੱਕ ਪੈਰ ਦੀ ਐਕਸਟਰਾ ਸਿਲਾਈ ਲਗਾਵਾਂਗੇ।
ਸੇਮ ਹੀ ਆਪਾਂ ਦੂਜੀ ਸਾਈਡ ਫਿਟਿੰਗ ਵਾਲੀ ਸਿਲਾਈ ਲਗਾਉਣੀ ਆ। ਹਿੱਪ ਤੋਂ ਕੱਟ ਨੂੰ ਪਹਿਲਾਂ ਬਰਾਬਰ ਕਰਨਾ ਹੈ ਔਰ ਕੱਪੜੇ ਨੂੰ ਇਦਾਂ ਫਟਕਾਰਨਾ ਹੈ, ਠੀਕ ਹੈ, ਕਿਉਂਕਿ ਦੋਨੋਂ ਸਾਈਡ ਹੈ ਜੀ ਸਪੇਸ ਸੇਮ ਹੀ ਹੋਊਗਾ। ਆ ਦੇਖੋ, ਤੇ ਸੇਮ ਉਸੇ ਤਰੀਕੇ ਨਾਲ ਸਿਲਾਈ ਲਗਾਉਣੀ ਆ। ਜੋ ਵੀ ਬਿਗਨਰ ਭੈਣਾਂ ਨੇ ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਜੀ, ਕਿਉਂਕਿ ਜਦੋਂ ਤੁਸੀਂ ਸਕਿਪ ਕਰਕੇ ਵੇਖਦੇ ਹੋ ਨਾ ਤੇ ਵਿੱਚੋਂ ਵਿੱਚੋਂ ਫਿਰ ਪਾਰਟਸ ਮਿਸਿੰਗ ਹੋ ਜਾਂਦੇ, ਠੀਕ ਹੈ, ਮਿਸਿੰਗ ਹੋ ਜਾਂਦੇ ਆ ਪਾਰਟਸ, ਤੇ ਤਾਂ ਕਰਕੇ ਬਹੁਤ ਜ਼ਰੂਰੀ ਹੁੰਦਾ ਜੀ ਪ੍ਰੋਪਰ ਜਦੋਂ ਤੁਸੀਂ ਵੀਡੀਓ ਨੂੰ ਵੇਖੋਗੇ, ਸਮਝੋਗੇ, ਫਿਰ ਹੀ ਤੁਸੀਂ ਵਧੀਆ ਤਰੀਕੇ ਨਾਲ ਸਟਿਚਿੰਗ ਕਰ ਸਕਦੇ ਹੋ ਜੀ। 2-3 ਵਾਰੀ ਪੱਕਾ ਕਰ ਲੈਣਾ ਔਰ ਇੱਕ ਪੈਰ ਦੀ ਐਕਸਟਰਾ ਸਿਲਾਈ ਲਗਾਉਣੀ ਆ। ਹਰ ਇੱਕ ਗੱਲ ਹੈ ਜੀ ਮੈਂ ਬਾਰ-ਬਾਰ ਰਿਪੀਟ ਕਰ ਦਿੰਨੀ ਆ, ਕਿਉਂਕਿ ਸਮਝਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਹੁਣ ਮੋਢੇ ਵਾਲੀ ਸਾਈਡ ਤੋਂ ਜੋ ਵਧਿਆ ਕੱਪੜਾ ਇਹਨੂੰ ਆਪਾਂ ਬਰਾਬਰ ਕਰ ਲਾਂਗੇ ਇਦਾਂ, ਠੀਕ ਹੈ। ਦੂਜੀ ਸਾਈਡ ਵੀ ਕਟਿੰਗ ਕਰ ਲਾਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਤੁਸੀਂ ਅੰਡਰਗਰਾਉਂਡ ਲੈਸ਼ ਲਗਾਉਣਾ ਵੀ ਸਿੱਖੋਗੇ, ਠੀਕ ਹੈ ਜੀ, ਤੇ ਉਹ ਵੀ ਬੜੇ ਹੀ ਧਿਆਨ ਨਾਲ ਦੇਖਿਓ। ਤੇ ਕੁੜਤੀ ਨੂੰ ਕਰ ਲਾਂਗੇ ਸਿੱਧਾ। ਹੁਣ ਆਪਾਂ ਕਰਾਂਗੇ ਬਾਂਹ ਨੂੰ ਰੈਡੀ, ਠੀਕ ਹੈ। ਤੇ ਇਹ ਦੇਖੋ ਜੀ ਲਗਭਗ ਆਪਣੀ ਕੁੜਤੀ ਰੈਡੀ ਹੋ ਗਈ ਆ। ਤੇ ਹੁਣ ਇਹਦੇ ਤੇ ਆਪਾਂ ਬਾਂਹ ਲਗਾਵਾਂਗੇ, ਤੇ ਬਾਂਹ ਤੇ ਲਗਾਣੀ ਹੈ ਜੀ ਆਪਾਂ ਮੋਤੀਆਂ ਵਾਲੀ ਲੈਸ਼। ਤੇ ਬਾਂਹ ਨੂੰ ਰੱਖਿਆ ਜੀ ਆਪਾਂ ਸਿੱਧਾ, ਇਹਦੇ ਉੱਪਰ ਲੈਸ਼ ਰੱਖੀ ਆਪਾਂ ਪੁੱਠੀ ਕਰਕੇ, ਠੀਕ ਹੈ, ਬਿਲਕੁਲ ਬਰਾਬਰ ਕਰਕੇ ਆਪਾਂ ਲੈਸ਼ ਲਗਾ ਰਹੇ ਹਾਂ। ਔਰ ਬਾਂਹ ਤੇ ਵੀ ਆਪਾਂ ਲਾਈਨਿੰਗ ਲਗਾਉਣੀ ਹੈ। ਦੇਖਿਆ ਜੀ, ਅੰਡਰਗਰਾਉਂਡ ਲੈਸ਼ ਲਗਾਉਣਾ ਸਿੱਖਣਾ ਤੁਸੀਂ। ਇਹ ਦੇਖੋ ਇਦਾਂ ਆਪਾਂ ਲਾਈਨਿੰਗ ਨੂੰ ਰੱਖ ਲਾਂਗੇ, ਲਾਈਨਿੰਗ ਨੂੰ ਰੱਖ ਕੇ ਇਦਾਂ ਪਲਟਾ ਲਾਂਗੇ, ਯਾਨੀ ਕਿ ਜਿੱਥੇ ਆਪਣੀ ਸਿਲਾਈ ਲੱਗੀ ਹੋਈ ਹੈ ਨਾ ਪੁੱਠਾ ਕਰ ਲਾਂਗੇ। ਜਿੱਥੇ ਆਪਣੀ ਸਿਲਾਈ ਲੱਗੀ ਹੋਈ ਆ ਇਹਦੇ ਉੱਪਰ ਉੱਪਰ ਸਿਲਾਈ ਲਗਾਉਣੀ ਆ, ਸਿਲਾਈ ਦੇ ਉੱਪਰ ਸਿਲਾਈ ਲਗਾਉਣੀ ਆ। ਤੁਸੀਂ ਮੋਤੀਆਂ ਵਾਲੀ ਲੈਸ਼ ਲਗਾਉਣ ਲਈ ਸਿੰਗਲ ਫੁੱਟ ਦਾ ਵੀ ਯੂਜ਼ ਕਰ ਸਕਦੇ ਹੋ, ਮੈਂ ਡਬਲ ਫੁੱਟ ਦਾ ਹੀ ਯੂਜ਼ ਕਰ ਰਹੀ ਹਾਂ।
ਕਿਸੇ ਵੀ ਚੀਜ਼ ਨੂੰ ਖਿੱਚਣਾ ਨਹੀਂ ਹੈ ਜੀ, ਮੈਂ ਬਾਰ-ਬਾਰ ਇਹੀ ਗੱਲ ਕਹਿੰਦੀ ਹੁੰਨੀ ਹਾਂ, ਕਿਉਂਕਿ ਆਪਣੀ ਜਿਹੜੀ ਕਟਿੰਗ ਹੈ ਜੀ ਉਹ ਪਰਫੈਕਟ ਹੋਈ ਵੀ ਹੁੰਦੀ ਹੈ। ਜਿਸ ਵੀ ਮੇਰੀ ਭੈਣ ਨੇ ਕਟਿੰਗ ਵੇਖਣੀ ਹੈ ਨਾ ਜੀ, ਤੇ ਉਹ ਜ਼ਰੂਰ ਇੱਕ ਵਾਰੀ ਚੈਨਲ ਤੇ ਜਾ ਕੇ ਕਟਿੰਗ ਜ਼ਰੂਰ ਦੇਖਿਆ ਜੀ ਕਿ ਆਪਾਂ ਕਿੱਦਾਂ ਕਟਿੰਗ ਕਰਦੇ ਹਾਂ, ਕਿਉਂਕਿ ਫੇਰ ਹੀ ਤੁਹਾਨੂੰ ਸਟਿਚਿੰਗ ਦੀ ਸਮਝ ਲੱਗਣੀ ਹੈ ਜੀ ਕਿ ਆਪਾਂ ਸਟਿਚਿੰਗ ਕਿੱਦਾਂ ਕਰਨੀ ਹੈ, ਕਿਉਂਕਿ ਜਿੰਨਾ ਚਿਰ ਆਪਾਂ ਨੂੰ ਕਟਿੰਗ ਦਾ ਨਹੀਂ ਪਤਾ ਲੱਗੇਗਾ ਤੇ ਓਨਾ ਚਿਰ ਆਪਾਂ ਸਟਿਚਿੰਗ ਕਿੱਦਾਂ ਕਰ ਲਾਂਗੇ, ਹਨਾ। ਸੋ ਕਟਿੰਗ ਵੀ ਜ਼ਰੂਰ ਦੇਖਿਆ ਕਰੋ ਜੀ ਔਰ ਕਮੈਂਟ ਜ਼ਰੂਰ ਕਰਕੇ ਆਇਆ ਕਰੋ ਕਿਹੜੀ ਕਿਹੜੀ ਮੇਰੀ ਭੈਣ ਹੈ ਜੀ ਉਹ ਵੀਡੀਓ ਵੇਖ ਰਹੀ ਆ, ਠੀਕ ਹੈ। ਤੇ ਇੱਕ ਇੱਕ ਪੈਰ ਦੀ ਦੇਖੋ ਆਪਾਂ ਇਦਾਂ ਸਿਲਾਈ ਵੀ ਲਗਾ ਲੈਣੀ ਆ। ਬਾਂਹ ਆਪਾਂ ਰੈਡੀ ਕਰ ਲਈ ਹੈ ਜੀ ਅੰਡਰਗਰਾਉਂਡ ਲੈਸ਼ ਲਗਾ ਕੇ, ਸੇਮ ਹੀ ਆਪਾਂ ਦੂਜੀ ਬਾਂਹ ਰੈਡੀ ਕਰ ਲਾਂਗੇ। ਹੁਣ ਬਾਂਹ ਜੜਨੀ ਸਿੱਖਾਂਗੇ, ਠੀਕ ਹੈ। ਸੋ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਹੈ, ਇਸ ਕਰਕੇ ਸ਼ਾਰਟ ਦੇ ਵਿੱਚ ਸਕਿਪ ਕਰ ਕਰਕੇ ਦਿਖਾਣਾ ਪੈਂਦਾ। ਤੇ ਇੱਦਾਂ ਮੋਢੇ ਨੂੰ ਮਾਪਣਾ, ਠੀਕ ਹੈ। ਤੇ ਜਿੱਥੇ ਆਪਣਾ ਮੋਢਾ ਬਰਾਬਰ ਆ ਰਿਹਾ, ਇੱਕ ਦੋ ਪੁਆਇੰਟ ਆਪਾਂ ਥੱਲੇ ਹੀ ਸਿਲਾਈ ਲਗਾਉਣੀ ਹੁੰਦੀ ਆ। ਬਾਂਹ ਦੀ ਮੋਰੀ ਜਿਹੜੀ ਰੱਖਣੀ ਹੈ ਜੀ, ਇਹ ਪਾਕਿਸਤਾਨੀ ਬਾਂਹ ਹੈ। ਸੈਂਟਰ ਦੇ ਵਿੱਚ ਜਿਹੜੀ ਆਪਣਾ ਅਰਕ ਹੁੰਦਾ, ਉੱਥੋਂ ਆਪਾਂ ਜਿਹੜੀ ਬਾਂਹ ਰੱਖਦੇ ਹੁੰਨੇ ਆ ਜੀ ਉਹ 6.5 ਰੱਖਦੇ ਹੁੰਨੇ ਆ। ਹਰ ਇੱਕ ਸਾਈਜ਼ 'ਚ ਬਿਲਕੁਲ ਵਧੀਆ ਆਉਂਦੀ ਆ ਤੇ ਤੁਸੀਂ ਆਪਣੀ ਚੋਇਸ ਅਕੋਰਡਿੰਗ ਘੱਟ ਜਾਂ ਵੱਧ ਕਰ ਸਕਦੇ ਆ। ਤੇ ਜਿੱਥੇ ਆਪਾਂ 6.5 ਲਿਆ, ਉੱਥੋਂ ਮੋਢੇ ਵਾਲੀ ਸਿਲਾਈ ਨੂੰ ਆਪਾਂ ਇਦਾਂ ਮਿਲਾ ਲਾਂਗੇ, ਠੀਕ ਹੈ। ਹੁਣ ਜਿਨ੍ਹਾਂ ਦੀ ਬਾਂਹ ਦੇ ਵਿੱਚ ਝੁੱਲ ਪੈਂਦੀ ਹੈ, ਉਹਨਾਂ ਨੇ 1 ਤੋਂ ਅੱਧੇ ਇੰਚ ਦੇਖੋ ਇਦਾਂ ਗੁਲਾਈ ਕਰ ਲੈਣੀ ਹੈ ਅੰਦਰ ਵਾਲੀ ਸਾਈਡ ਤੋਂ ਇਦਾਂ, ਠੀਕ ਹੈ। ਇਸ ਤਰੀਕੇ ਨਾਲ ਤੁਹਾਡੀ ਬਾਂਹ ਦੇ ਵਿੱਚ ਝੁੱਲ ਵੀ ਨਹੀਂ ਪਊਗੀ। ਇੱਥੋਂ ਆਪਾਂ ਪੱਕੀ ਸਿਲਾਈ ਕਰ ਲਾਂਗੇ 3-4 ਵਾਰੀ। ਬਾਂਹ ਦੀ ਮੋਰੀ ਪਾਕਿਸਤਾਨੀ ਬਾਂਹ ਹੈ ਜੀ, ਜਿੰਨੀ ਮਰਜ਼ੀ ਤੁਸੀਂ ਲੂਜ਼ ਪਾ ਸਕਦੇ ਹੋ। ਔਰ ਵੀਡੀਓ ਦੇ ਐਂਡ ਦੇ ਵਿੱਚ ਤੁਸੀਂ ਫਾਈਨਲ ਲੁੱਕ ਦੇਖੋਗੇ ਜੀ ਕਿ ਸੂਟ ਦੀ ਆਪਣੀ ਕਿੱਦਾਂ ਲੱਗੀ ਤੁਹਾਨੂੰ, ਤੇ ਕਮੈਂਟ ਜ਼ਰੂਰ ਕਰਿਆ ਜੇ ਕਿ ਤੁਹਾਨੂੰ ਫਾਈਨਲ ਲੁੱਕ ਕਿੱਦਾਂ ਦੀ ਲੱਗੀ, ਠੀਕ ਹੈ। ਤੇ ਬਾਂਹ ਨੂੰ ਇਦਾਂ ਆਪਾਂ ਗੁਲਾਈ ਕਰ ਲਾਂਗੇ। ਸੋ ਵੀਡੀਓ ਬਣਾਉਣ ਦੇ ਵਿੱਚ ਬਹੁਤ ਟਾਈਮ ਲੱਗਦਾ ਹੈ ਜੀ, ਆਪਣੇ ਕੀਮਤੀ ਰਿਵਿਊ ਵੀ ਜ਼ਰੂਰ ਦਿਆ ਕਰੋ, ਠੀਕ ਹੈ। ਵੀਡੀਓ ਨੂੰ ਸਕਿਪ ਕਰਕੇ ਨਾ ਵੇਖਿਆ ਕਰੋ, ਕਿਉਂਕਿ ਉਹੀ ਜਿਹੜੇ ਇੰਪੋਰਟੈਂਟ ਟਿਪਸ ਹੁੰਦੇ ਆ ਉਹ ਆਪਣੇ ਮਿਸ ਹੋ ਜਾਂਦੇ ਆ। ਤੇ ਬਾਂਹ ਨੂੰ ਸਿੱਧਾ ਕਰ ਲਿਆ ਜੀ, ਕੁੜਤੀ ਦਾ ਪਾਰਟ ਵੀ ਸਿੱਧਾ ਹੈ। ਹੁਣ ਬਾਂਹ ਨੂੰ ਜੋੜਨਾ ਸਿੱਖਾਂਗੇ ਆਪਾਂ ਇਦਾਂ, ਠੀਕ ਹੈ। ਅੰਦਰ ਨੂੰ ਹੱਥ ਰੱਖ ਕੇ ਤੇ ਤੀਰੇ ਵਾਲੀ ਸਿਲਾਈ ਔਰ ਉਹ ਮੋਢੇ ਵਾਲਾ ਕੱਟ ਤੇ ਬਿਲਕੁਲ ਬਰਾਬਰ ਹੋਣੇ ਚਾਹੀਦੇ ਆ।
ਬਿਲਕੁਲ ਵੀ ਖਿੱਚਣਾ ਨਹੀਂ ਹੈ ਬਾਂਹ ਨੂੰ। ਐਕਸਟਰਾ ਕੱਪੜੇ ਨੂੰ ਆਪਾਂ ਇਦਾਂ ਫੋਲਡ ਕਰ ਦੇਣਾ, ਠੀਕ ਹੈ। ਜੋ ਫਿਟਿੰਗ ਵਾਲਾ ਆਪਣਾ ਐਕਸਟਰਾ ਕੱਪੜਾ ਹੈ ਨਾ, ਉਹਨੂੰ ਆਪਾਂ ਦੇਖੋ ਇਦਾਂ ਫੋਲਡ ਕਰ ਲਾਂਗੇ ਔਰ ਬਾਂਹ ਵਾਲੇ ਕੱਪੜੇ ਨੂੰ ਵੀ ਇਦਾਂ, ਠੀਕ ਹੈ। ਸਿਲਾਈ ਨਾਲ ਸਿਲਾਈ ਬਿਲਕੁਲ ਬਰਾਬਰ।
ਬੜੇ ਹੀ ਆਰਾਮ ਨਾਲ ਬਾਂਹ ਲੱਗ ਜਾਂਦੀ ਹੈ ਜੀ। ਜਦੋਂ ਆਪਾਂ ਖਿੱਚਦੇ ਆ ਨਾ ਬਾਂਹ, ਉਦੋਂ ਵੱਧ ਘੱਟ ਜਾਂਦੀ ਹੁੰਦੀ ਆ। ਸੋ ਬਾਂਹ ਦੀ ਫਿਨਿਸ਼ਿੰਗ ਚੈੱਕ ਕਰਿਓ ਜੀ ਤੁਸੀਂ, ਕਿਸੇ ਵੀ ਸਾਈਡ ਕੋਈ ਵੱਟ ਨਹੀਂ ਆਏ, ਠੀਕ ਹੈ, ਨਾ ਹੀ ਫਰੰਟ ਵਾਲੀ ਸਾਈਡ ਤੋਂ, ਠੀਕ ਹੈ, ਨਾ ਹੀ ਬੈਕ ਵਾਲੀ ਸਾਈਡ ਤੋਂ।
ਸੇਮ ਤਰੀਕੇ ਨਾਲ ਹੀ ਆਪਾਂ ਦੂਜੀ ਬਾਂਹ ਲਗਾ ਲਾਂਗੇ ਜੀ, ਠੀਕ ਹੈ। ਤੇ
ਚੈੱਕ ਕਰਿਓ ਜੀ, ਸਿਲਾਈ ਨਾਲ ਸਿਲਾਈ ਬਿਲਕੁਲ ਬਰਾਬਰ ਹੈ, ਠੀਕ ਹੈ।
ਇਹ ਦੇਖੋ ਚੰਗੀ ਤਰ੍ਹਾਂ ਬਰਾਬਰ ਕਰਨਾ ਹੈ, ਠੀਕ ਹੈ।
ਸੇਮ ਆਪਾਂ ਦੂਜੀ ਬਾਂਹ ਲਗਾ ਲਾਂਗੇ ਜੀ। ਸੋ ਦੂਜੀ ਬਾਂਹ ਆਪਾਂ ਲਗਾ ਕੇ ਰੈਡੀ ਕਰ ਲਿਆ ਜੀ। ਇਹ ਹੈ ਆਪਣੀ ਕੁੜਤੀ ਦੀ ਫਾਈਨਲ ਲੁੱਕ। ਤੇ ਕਮੈਂਟ ਕਰਕੇ ਦੱਸਿਓ ਜੀ ਕੁੜਤੀ ਕਿੱਦਾਂ ਦੀ ਬਣੀ ਹੈ। ਬਹੁਤ ਬਹੁਤ ਧੰਨਵਾਦ ਜੀ।